ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਕਿਸੇ ਵੀਰ ਭਰਾ ਨੇ ਪਸ਼ੂ ਵੇਚਣ ਸੰਬੰਧੀ ਕੋਈ ਵੀਡੀਓ ਬਣਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰੇ ਕੰਟੈਕਟ ਨੰਬਰ 9815542150 ਹਨ। ਸੋ ਦੋਸਤੋ, ਅੱਜ ਦੀ ਜਿਹੜੀ ਆਪਣੀ ਵੀਡੀਓ ਆ, ਇੱਕ ਝੋਟੀ ਦੇ ਉੱਪਰ ਹੈਗੀ ਆ। ਝੋਟੀ ਆਪਾਂ ਤੁਹਾਨੂੰ ਦਿਖਾਉਣੀ ਆ। ਸੋ ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ ਜੀ, ਪਿੰਡ ਜਗਤਪੁਰਾ ਦੋਸਤੋ, ਨਵਾਂ ਪਿੰਡ ਫਤਿਹਪੁਰ ਆ ਜਾਂਦਾ ਹੈ ਜੀ। ਓਨਰ ਇਸ ਦੇ ਬਾਈ ਲਾਡੀ ਜੀ ਹਨ, ਉਹਨਾਂ ਦੇ ਕੰਟੈਕਟ ਨੰਬਰ ਉੱਪਰ ਹਨ ਦੋਸਤੋ। ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਇਹ ਝੋਟੀ ਖਰੀਦ ਸਕਦੇ ਹੋ। ਅੱਜ ਤਕਰੀਬਨ ਦੋਸਤੋ 5 ਤੋਂ 7 ਦਿਨ ਦੀ ਇਹ ਸੂਈ ਆ। ਮਗਰ ਬੱਚਾ ਜਿਹੜਾ ਕੱਟਾ ਹੈਗਾ ਜੀ ਇਸ ਦੇ। 10 ਕਿਲੋ ਜਿਹੜਾ ਦੁੱਧ ਬਿਲਕੁਲ ਦੋਸਤੋ ਰੈਡੀ ਹੈਗਾ। ਕਿਸੇ ਵੀਰ ਭਰਾ ਨੇ ਆਪਣੀ ਤਸੱਲੀ ਕਰਨੀ ਆ, ਦੋ ਡੰਗ ਦੀ, ਤਿੰਨ ਡੰਗ ਦੀ ਆਪਦੀ ਤਸੱਲੀ ਬਿਲਕੁਲ ਕਰ ਸਕਦੇ ਹੋ ਦੋਸਤੋ। 10 ਕਿਲੋ ਬਿਲਕੁਲ ਦੁੱਧ ਜਿਹੜਾ ਤਿਆਰ ਮਿਲੇਗਾ ਤੁਹਾਨੂੰ। ਸੋ ਸਿੰਗਾਂ ਦੀ ਬਣਤਰ ਵੇਖ ਸਕਦੇ ਹੋ, ਖੁੱਲੀ ਹੈ ਥੋੜੀ ਜੀ ਦੋਸਤੋ। ਬਾਕੀ ਪਿੱਠ ਪੁੜੇ ਦੀ, ਝੋਟੀ ਕੱਦ ਕਾਠ ਦੀ ਵਧੀਆ ਹੈਗੀ ਹੈ ਦੋਸਤੋ, ਵਧੀਆ ਚੰਗਾ ਕੱਦ ਕਾਠ ਹੈਗਾ। ਦੂਜਾ ਸੂਆ, ਬਾਕੀ ਦੁੱਧ 10 ਕਿਲੋ ਹੈਗਾ ਵੀਰਿਓ। ਸੋ ਥਣ ਦੀ ਬਿਲਕੁਲ ਸਾਫ਼ ਆ ਦੋਸਤੋ, ਹਵਾਨੇ ਦੀ ਬਿਲਕੁਲ ਸਾਫ਼ ਆ, ਕਿਸੇ ਤਰ੍ਹਾਂ ਦਾ ਕੋਈ ਭੂਰ ਛੱਟਾ ਨਹੀਂ ਹੈਗਾ ਗਾ। ਬਿਲਕੁਲ ਮੋਟੀ ਧਾਰ ਆ, ਵਧੀਆ ਧਾਰ ਆ। ਅਗਲੇ ਮਗਰਲੇ ਥਣਾਂ ਦੀ ਜਿਹੜੀ ਆ ਤੁਸੀਂ ਬਣਤਰ ਉਹ ਵੀ ਵੇਖ ਸਕਦੇ ਹੋ। ਮੁੱਲ ਦੋਸਤੋ 77,000 ਰੁਪਈਆ ਡਿਮਾਂਡ ਆ, ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਵੇਗਾ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।